ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਮਲਾਈ ਤੋਂ ਘਿਓ ਤਿਆਰ ਕਰਕੇ ਦੱਸਾਂਗੇ, ਬਿਲਕੁਲ ਹੀ ਸਿੰਪਲ ਤੇ ਸੌਖੇ ਤਰੀਕੇ ਨਾਲ। ਇਹ ਮਲਾਈ, ਇਹ ਮੇਰੀ ਮਲਾਈ 15 ਦਿਨ ਦੀ ਹੈ। ਮਲਾਈ ਨੂੰ ਅਸੀਂ ਰਾਤ ਨੂੰ ਖੱਟਾ ਲਾ ਕੇ ਹੀ ਫਰਿੱਜ 'ਚ ਰੱਖ ਦਿੱਤੇ ਦਾ ਸੀ ਤੇ ਹੁਣ ਅਸੀਂ ਇਸ ਦਾ ਮੱਖਣ ਕੱਢਾਂਗੇ। ਤੇ ਜਦੋਂ ਅਸੀਂ ਮਲਾਈ ਨੂੰ ਖੱਟਾ ਲਾ ਕੇ ਰੱਖ ਦਿੰਦੇ ਹਾਂ ਜਾਂ ਜਾਗ ਲਾ ਕੇ ਰੱਖ ਦਿੰਦੇ ਹਾਂ, ਤੇ ਮੱਖਣ ਬਹੁਤ ਹੀ ਛੇਤੀ ਆ ਜਾਂਦਾ ਹੈ। ਗਰਮੀਆਂ 'ਚ ਤੇ ਵੈਸੇ ਦਿੱਕਤ ਨਹੀਂ ਆਉਂਦੀ, ਗਰਮੀਆਂ 'ਚ ਮੱਖਣ ਛੇਤੀ ਹੀ ਆ ਜਾਂਦਾ, ਸਰਦੀਆਂ 'ਚ ਇਹ ਪ੍ਰੋਬਲਮ ਆਉਂਦੀ ਹੈ। ਤੇ ਹੁਣ ਅਸੀਂ ਇਸ ਦਾ ਮੱਖਣ ਕੱਢਣੇ ਆ। ਮਲਾਈ ਨੂੰ ਮੈਂ ਇਸ ਬਰਤਨ ਵਿੱਚ ਟਰਾਂਸਫਰ ਕਰ ਲਾਂਗੀ ਤਾਂ ਜੋ ਮੇਰਾ ਮੱਖਣ ਬਾਹਰ ਨਾ ਡਿੱਗੇ। ਮਲਾਈ ਮੇਰੀ ਜ਼ਿਆਦਾ ਤੇ ਮੈਂ ਇਹਨੂੰ ਹੱਥ ਨਾਲ ਹੀ ਕੱਢਾਂਗੀ, ਚਮਚੇ ਨਾਲ ਨਹੀਂ ਨਿਕਲਣੀ। ਮੈਂ ਹੱਥਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਇਸ ਨੂੰ ਹੱਥ ਨਾਲ ਹੀ ਕੱਢਾਂਗੀ। ਤੇ ਮੱਖਣ ਵੀ ਮੈਂ ਹੱਥ ਨਾਲ ਹੀ ਕੱਢਣੀ ਹੁੰਦੀ ਹਾਂ, ਕਿਉਂਕਿ ਮਲਾਈ ਸੰਘਣੀ ਆ ਤੇ ਇਹਦੇ 'ਚ ਮਧਾਣੀ ਨੇ ਘੁੰਮਣਾ ਨਹੀਂ ਲਈ ਆ। ਹੁਣ ਅਸੀਂ ਹੱਥ ਨਾਲ ਹੀ ਇਸ ਦਾ ਮੱਖਣ ਕੱਢਾਂਗੇ। ਦੇਖੋ, ਮੱਖਣ 2-3 ਮਿੰਟ 'ਚ ਹੀ ਨਿਕਲ ਆਉਣਾ ਹੈ, ਕਿਉਂਕਿ ਇਸ ਨੂੰ ਅਸੀਂ ਖੱਟਾ ਲਾਏ ਦਾ। ਜਦੋਂ ਮਲਾਈ ਨੂੰ ਖੱਟਾ ਲੱਗ ਜਾਏ ਤੇ ਮੱਖਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਜਦੋਂ ਤੁਸੀਂ ਦੁੱਧ ਤੋਂ ਮਲਾਈ ਲਾਹੁੰਦੇ ਹੋ ਤੇ ਫਰਿੱਜ ਵਿੱਚ ਰੱਖਦੇ ਹੋ, ਉਹਦੇ ਵਿੱਚ ਇੱਕ ਦੋ ਚਮਚ ਦਹੀਂ ਪਾ ਦਿਆ ਕਰੋ। ਇੱਦਾਂ ਕਰਨ ਨਾਲ ਮਲਾਈ 'ਚ ਸਮੈਲ ਨਹੀਂ ਆਉਂਦੀ ਤੇ ਤੁਸੀਂ ਮਲਾਈ ਨੂੰ ਜ਼ਿਆਦਾ ਦੇਰ ਤੱਕ ਫਰਿੱਜ 'ਚ ਰੱਖ ਸਕਦੇ ਹੋ। ਲੱਸੀ ਕੱਢਣ ਲਈ ਇਹਦੇ 'ਚ ਦੋ ਤਿੰਨ ਬਰਫ਼ ਦੀਆਂ ਟੁਕੜੀਆਂ ਪਾ ਦਾਂਗੇ। ਮੇਰੀ ਮਲਾਈ ਸੰਘਣੀ ਸੀ, ਇਸ ਕਰਕੇ ਇਹਦੇ 'ਚ ਲੱਸੀ ਬਹੁਤ ਘੱਟ ਨਿਕਲੀ ਹੈ। ਇਹ ਦੇਖੋ, ਮੱਖਣ ਸਾਡਾ ਆ ਗਿਆ। ਮੱਖਣ ਨਿਕਲ ਗਿਆ। ਇਹਦੇ 'ਚ ਪਾ ਦਾਂਗੇ ਅਸੀਂ ਇੱਕ ਗਲਾਸ ਪਾਣੀ, ਤਾਂ ਜੋ ਮੱਖਣ ਸਾਫ਼ ਹੋ ਜੇ ਤੇ ਲੱਸੀ ਅਲੱਗ ਹੋ ਜੇ। ਇਸ ਤਰ੍ਹਾਂ ਕੱਢਣ ਨਾਲ ਘਿਓ ਵੀ ਜ਼ਿਆਦਾ ਪੈਂਦਾ ਆ, ਘਿਓ ਵੀ ਕੱਢਣ 'ਚ ਜ਼ਿਆਦਾ ਟਾਈਮ ਨਹੀਂ ਲੱਗਣਾ, ਕਿਉਂਕਿ ਇਹਦੀ ਲੱਸੀ ਨਿਕਲ ਗਈ ਹੈ। ਤੇ ਇਹਨੂੰ ਬਸ ਜੇ ਤੁਸੀਂ ਤੇਜ਼ ਗੈਸ 'ਤੇ ਕਰੋਗੇ ਤਾਂ 5 ਜਾਂ 10 ਮਿੰਟ ਲੱਗਣਗੇ, ਤੇ ਜੇ ਤੁਸੀਂ ਸਿਮ 'ਤੇ ਕੱਢੋਗੇ ਤੇ 15 ਮਿੰਟ ਲੱਗਣਗੇ। ਤੇ ਜੇ ਤੁਸੀਂ ਮੱਖਣ ਤੋਂ ਬਿਨਾਂ ਘਿਓ ਨੂੰ ਕੱਢਦੇ ਤਾਂ ਤੁਹਾਨੂੰ ਘੰਟਾ ਲੱਗਣਾ ਸੀ, ਘੰਟੇ ਤੋਂ ਵੀ ਵੱਧ ਹੀ ਲੱਗਣਾ ਸੀ। ਲਓ ਜੀ, ਮੱਖਣ ਸਾਡਾ ਨਿਕਲ ਗਿਆ। ਮੱਖਣ ਨੂੰ ਅਸੀਂ ਪਤੀਲੇ 'ਚ ਪਾਤਾ, ਹੁਣ ਅਸੀਂ ਗੈਸ ਉੱਪਰ ਰੱਖਾਂਗੇ ਤੇ ਇਹਦਾ ਘਿਓ ਬਣਾ ਕੇ ਤੁਹਾਨੂੰ ਦੱਸਾਂਗੇ। ਮੱਖਣ ਨੂੰ ਪਤੀਲੇ 'ਚ ਪਾ ਕੇ ਗੈਸ ਉੱਪਰ ਰੱਖਤਾ। ਪਹਿਲਾਂ ਅਸੀਂ ਤੇਜ਼ ਗੈਸ 'ਤੇ ਇਹਨੂੰ ਪਿਘਲਾ ਲਾਂਗੇ ਤੇ ਫਿਰ ਸਿਮ ਕਰ ਦਾਂਗੇ। 10 ਮਿੰਟ ਹੋ ਗਏ ਆ, ਮੈਂ ਇਸ ਨੂੰ ਸਿਮ ਗੈਸ 'ਤੇ ਰੱਖੇ ਦਾ ਸੀ ਤੇ ਸਾਡਾ ਘਿਓ ਅੱਧ ਨਾਲੋਂ ਵੱਧ ਨਿਕਲ ਆਇਆ ਆ। ਹੁਣ ਅਸੀਂ ਇਸ ਨੂੰ ਤੇਜ਼ ਗੈਸ 'ਤੇ ਕੱਢਾਂਗੇ। ਤੇਜ਼ ਗੈਸ 'ਤੇ ਕੱਢਣ ਨਾਲ ਇਹ ਹੈ ਕਿ ਜਿਹੜੀ ਸਾਡੀ ਸਿੱਡੀ ਜਾਂ ਬਾਕੀ ਬਚਿਆ ਮਲਾਈ ਦਾ ਜਿਹੜਾ ਪਾਰਟ ਆ, ਉਹ ਪਤੀਲੇ ਨਾਲ ਨਹੀਂ ਲੱਗੇਗਾ। ਇਹ ਦੇਖੋ, ਤੁਸੀਂ ਦੇਖਣ ਡਏ ਹੋ ਸਿੱਡੀ ਕਿੰਨੀ ਘੱਟ ਆ, ਘਿਓ ਜ਼ਿਆਦਾ ਤੇ ਸਿੱਡੀ ਇਹਦੇ ਵਿੱਚ ਬਹੁਤ ਘੱਟ ਆ।
ਘਿਓ ਉੱਪਰ ਬੁਲਬੁਲੇ ਆਣੇ ਸ਼ੁਰੂ ਹੋ ਗਏ ਆ ਤੇ ਇਹਦਾ ਮਤਲਬ ਕਿ ਘਿਓ ਬਣ ਗਿਆ। ਜਦੋਂ ਵੀ ਘਿਓ ਦੇ ਉੱਤੇ ਬੁਲਬੁਲੇ ਆਣੇ ਸ਼ੁਰੂ ਹੋ ਜਾਂਦੇ ਆ ਤਾਂ ਸਮਝ ਜਾਣਾ ਕਿ ਘਿਓ ਬਣ ਗਿਆ। ਲਓ ਜੀ, ਘਿਓ ਸਾਡਾ ਬਣ ਗਿਆ। ਹੁਣ ਅਸੀਂ ਗੈਸ ਨੂੰ ਬੰਦ ਕਰ ਦਾਂਗੇ ਤੇ ਇਸ ਨੂੰ ਠੰਡਾ ਹੋਣ ਦਿੰਨੇ ਆ। ਜਦੋਂ ਵੀ ਸਾਡਾ ਘਿਓ ਠੰਡਾ ਹੋ ਜਾਏਗਾ ਤੇ ਫਿਰ ਮੈਂ ਤੁਹਾਨੂੰ ਡੱਬੇ 'ਚ ਪਾ ਕੇ ਦੱਸਾਂਗੀ ਵੀ ਇੰਨੀ ਮਲਾਈ ਵਿੱਚ ਕਿੰਨਾ ਘਿਓ ਨਿਕਲਿਆ। ਲਓ ਜੀ, ਘਿਓ ਸਾਡਾ ਠੰਡਾ ਹੋ ਗਿਆ ਤੇ ਹੁਣ ਅਸੀਂ ਇਸ ਨੂੰ ਡੱਬੇ ਵਿੱਚ ਪਾਵਾਂਗੇ ਤੇ ਦੇਖਣੇ ਆ ਸਾਡਾ ਕਿੰਨਾ ਘਿਓ ਪਿਆ। ਇਹ ਮੇਰਾ ਪਹਿਲੇ ਘਿਓ ਵਾਲਾ ਡੱਬਾ ਆ ਤੇ ਮੈਂ ਇਹਦੇ 'ਚ ਹੀ ਪਾਉਣ ਲੱਗੀ ਫਿਰ ਘਿਓ। ਲਓ ਜੀ, ਤੁਹਾਡੇ ਸਾਹਮਣੇ ਹੀ ਅਸੀਂ ਡੱਬੇ ਵਿੱਚ ਘਿਓ ਨੂੰ ਪਾਉਂਦੇ ਹਾਂ। ਇਹ ਮੇਰਾ ਕਿਲੋ ਦਾ ਡੱਬਾ ਆ ਤੇ ਮੇਰਾ ਪੌਣਾ ਕਿਲੋ ਘਿਓ ਬਣਿਆ ਆ ਤੇ ਜ਼ਿਆਦਾਤਰ ਇਸ ਤਰ੍ਹਾਂ ਹੀ ਘਿਓ ਕੱਢਿਆ ਜਾਂਦਾ ਆ। ਇਹ ਸਾਡੀ ਸਿੱਡੀ ਨਿਕਲੀ ਹੈ ਤੇ ਇਹਦੇ ਵਿੱਚ ਦੇਖੋ ਅਜੇ ਘਿਓ ਹੈਗਾ ਆ। ਤੇ ਮੈਂ ਇਸ ਨੂੰ ਪਤਾ ਕੀ ਕਰਾਂਗੀ, ਇਸ ਨੂੰ ਸੁੱਟਣਾ ਨਹੀਂ, ਨਾ ਹੀ ਵੇਸਟ ਕਰਨਾ। ਇਹਦੇ 'ਚ ਇੱਕ ਗਲਾਸ ਪਾਣੀ ਪਾ ਕੇ ਤੇ ਫਰਿੱਜ ਵਿੱਚ ਰੱਖ ਦਾਂਗੇ। ਜਿੰਨਾ ਜਿੰਨਾ ਘਿਓ ਹੋਏਗਾ ਸਾਰਾ ਉੱਪਰ ਆ ਜਾਏਗਾ ਤੇ ਸਿੱਡੀ ਥੱਲੇ ਬਹਿ ਜਾਏਗੀ ਤੇ ਤੁਹਾਡਾ ਇਹਦੇ 'ਚ ਵੀ ਅੱਧੀ ਕੁ ਕੌਲੀ ਘਿਓ ਨਿਕਲ ਆਉਣਾ ਹੈ। ਜਦੋਂ ਇਹਦੇ ਉੱਪਰ ਘਿਓ ਆ ਜਾਏਗਾ ਤਾਂ ਉਹਦੀ ਵੀ ਮੈਂ ਤੁਹਾਨੂੰ ਸ਼ੋਰਟ ਵੀਡੀਓ ਬਣਾ ਕੇ ਦੱਸਾਂਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਮੇਰਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਜਿਹੜਾ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you for watching my video. Bye bye. ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ।